A P twenty-four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਿੱਖਿਆ ਕ੍ਰਾਂਤੀ ਇਲਾਕੇ ਦੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਸਕੂਲਾਂ ਵਿੱਚ ਕੀਤੇ ਜਾ ਰਹੇ ਕੰਮਾਂ ਬਾਰੇ ਜਾਣਕਾਰੀ ਦਿੱਤੀ। ਸਕੂਲਾਂ ਵਿੱਚ ਕੀਤੇ ਜਾ ਰਹੇ ਕੰਮਾਂ ਬਾਰੇ ਜਾਣਕਾਰੀ ਦਿੰਦੇ ਹੋਏ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਖੇਤਰ ਵਿੱਚ ਕ੍ਰਾਂਤੀ ਲਿਆਉਣ ਲਈ ਵੱਡੇ ਕਦਮ ਚੁੱਕੇ ਜਾ ਰਹੇ ਹਨ। ਉਹਨਾਂ ਕਿਹਾ ਕਿ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਸਕੂਲਾਂ ਵਿੱਚ ਬੁਨਿਆਦੀ ਢਾਂਚੇ ਨੂੰ ਬਿਹਤਰ ਬਣਾਉਣ ਅਤੇ ਸਿੱਖਿਆ ਦੇ ਪੱਧਰ ਨੂੰ ਉੱਚਾ ਚੁੱਕਣ ਲਈ ਵੱਡੀਆਂ ਯੋਜਨਾਵਾਂ ਬਣਾਈਆਂ ਗਈਆਂ ਹਨ। ਸਕੂਲ ਦੇ ਬੁਨਿਆਦੀ ਢਾਂਚੇ ਨੂੰ ਬਿਹਤਰ ਬਣਾਉਣ ਲਈ ਕਰੋੜਾਂ ਰੁਪਏ ਦੀ ਲਾਗਤ ਨਾਲ ਵੱਡੇ ਪ੍ਰੋਜੈਕਟ ਸ਼ੁਰੂ ਕੀਤੇ ਗਏ ਹਨ। ਸਿੱਖਿਆ ਦੇ ਪੱਧਰ ਨੂੰ ਉੱਚਾ ਚੁੱਕਣ ਲਈ ਅਧਿਆਪਕਾਂ ਨੂੰ ਸਿਖਲਾਈ ਦੇਣ ਅਤੇ ਨਵੇਂ ਸਿੱਖਿਆ ਪ੍ਰੋਗਰਾਮ ਸ਼ੁਰੂ ਕਰਨ ਤੇ ਜ਼ੋਰ ਦਿੱਤਾ ਜਾ ਰਿਹਾ ਹੈ। ਸਕੂਲਾਂ ਵਿੱਚ ਸਹੂਲਤਾਂ ਵਧਾਉਣ ਲਈ ਨਵੇਂ ਕੈਮਰੇ, ਲਾਇਬ੍ਰੇਰੀਆਂ ਅਤੇ ਖੇਡ ਦੇ ਮੈਦਾਨ ਬਣਾਏ ਜਾ ਰਹੇ ਹਨ। ਪੇਸ਼ ਹੈ ਏਪੀ ਚੌਵੀ ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਜੇਬ ਤਾਂ ਲਾ ਦੇ, ਜੇਬ ਤਾਂ ਲਾ ਦੇ।
ਬਸ ਠੀਕ ਹੈ, ਠੀਕ ਹੈ, ਥੋੜਾ ਉੱਪਰ ਕਰ ਲੈ।
ਅੱਜ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਅ, ਸਰਕਾਰੀ ਸਕੂਲ, ਜਿਨ੍ਹਾਂ ਦੇ ਵਿੱਚ ਅ, ਸੱਦੋ ਮਜਰਾ, ਅਨਾਇਤਪੁਰਾ, ਅ, ਰੰਧਾਵਾ, ਧੁੱਪਛੇੜੀ, ਉੱਥੇ ਜਾ ਰਹੇ ਨੇ। ਤਕਰੀਬਨ ਅਠਾਰਾਂ ਲੱਖ ਰੁਪਏ ਦਾ ਜਿਹੜਾ ਸਕੂਲਾਂ 'ਚ ਜਿਹੜਾ ਕੰਮ ਹੋਇਆ। ਅ, ਅਸੀਂ ਇੱਥੇ ਸਾਡਾ ਮਕਸਦ ਉਦਘਾਟਨ ਕਰਨਾ ਨਹੀਂ, ਅਸੀਂ ਪੇਰੈਂਟਸ ਨੂੰ ਮਿਲਦੇ ਹਾਂ, ਬੱਚਿਆਂ ਨੂੰ ਮਿਲਦੇ ਹਾਂ ਔਰ ਉਹਨਾਂ ਤੋਂ ਜੋ ਉਹਨਾਂ ਨੂੰ ਫੈਸਿਲਿਟੀਆਂ ਚਾਹੀਦੀਆਂ, ਕਿਤੇ ਕਮੀਆਂ, ਉਹ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਔਰ ਆਉਣ ਵਾਲੇ ਸਮੇਂ 'ਚ ਅਸੀਂ ਉਹ ਜਿਹੜੀਆਂ ਫੈਸਿਲਿਟੀਆਂ ਪੂਰੀਆਂ ਕਰਾਂਗੇ। ਔਰ ਸਾਨੂੰ ਅੱਜ ਖੁਸ਼ੀ ਹੋ ਰਹੀ ਹੈ ਕਿ ਅਸੀਂ ਸਕੂਲਾਂ ਦੇ ਵਿੱਚ ਜਾ ਕੇ ਜਦੋਂ ਪੇਰੈਂਟਸ ਨੂੰ ਮਿਲਦੇ ਹਾਂ, ਸਾਡੇ ਟੀਚਰ ਸਾਹਿਬਾਨ ਨੂੰ ਮਿਲਦੇ ਹਾਂ, ਤਾਂ ਇਹਨਾਂ ਦੇ ਵੀ ਹੌਸਲੇ ਅਪ ਹੋ ਰਹੇ ਨੇ। ਇਹਨਾਂ ਦੇ ਵਿੱਚ ਕੌਨਫੀਡੈਂਸ ਆਇਆ ਹੁਣ ਕਿ ਜਿਹੜਾ ਸਾਡੇ ਸਕੂਲ ਹੈ, ਇਹ ਕਿਸੇ ਤੋਂ ਘੱਟ ਨਹੀਂ। ਸਾਡੇ ਟੀਚਰ ਇੰਨੇ ਐਜੂਕੇਟਡ ਨੇ ਕਿ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਕਿਤੇ ਖੜਦੇ ਨਹੀਂ। ਸਾਨੂੰ ਇੱਕ ਮਾਹੌਲ ਬਣਾਉਣ ਦੀ ਜ਼ਰੂਰਤ ਹੈ, ਜਿਹੜਾ ਅਸੀਂ ਬਣਾ ਰਹੇ ਹਾਂ। ਸਰਕਾਰ ਹਰ ਪੱਖੋਂ ਅ, ਸਰਕਾਰੀ ਸਕੂਲਾਂ ਨੂੰ ਪੈਸਾ ਦੇ ਰਹੀ ਹੈ। ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਸਾਢੇ ਅੱਠ ਸੌ ਕਰੋੜ ਰੁਪਈਆ ਆ ਗਿਆ, ਪਹਿਲਾਂ ਤਾਂ ਕਦੇ ਆਇਆ ਨਹੀਂ। ਤੇ ਹੁਣ ਜਿਹੜੀ ਅਸੀਂ ਅੱਜ ਸਕੂਲ ਦੇ ਵਿੱਚ, ਐਮਐਲਏ ਦਾ ਫਰਜ਼ ਹੈ ਕਿ ਸਕੂਲ ਦੇ ਵਿੱਚ ਜਾਵੇ, ਟੀਚਰ ਸਾਹਿਬਾਨ ਨੂੰ ਮਿਲੇ, ਪੇਰੈਂਟਸ ਨੂੰ ਮਿਲੇ, ਬੱਚਿਆਂ ਤੋਂ ਪੁੱਛੇ ਵੀ ਸਾਰੀਆਂ ਫੈਸਿਲਿਟੀਆਂ ਹੈਗੀਆਂ, ਜਿੱਥੇ ਕਮੀਆਂ ਪੂਰੀ ਕਰੀਏ। ਇਹ ਵਿਰੋਧੀਆਂ ਨੂੰ ਉਹ ਵੀ ਦੁੱਖ ਹੁੰਦਾ ਹੈ ਕਿ ਐਮਐਲਏ ਜੀ ਸਕੂਲਾਂ 'ਚ ਕਿਉਂ ਜਾ ਰਹੇ ਨੇ। ਇਹ ਤਾਂ ਸਾਡੀ ਮੋਰਲ ਡਿਊਟੀ ਹੈ, ਸਾਡੀ ਡਿਊਟੀ। ਅਸੀਂ ਵੋਟ ਮੰਗ ਕੇ ਲਈਏ ਤਾਂ ਅਸੀਂ ਜ਼ਿੰਮੇਵਾਰੀ ਹੈ ਸਾਡੀ। ਅਸੀਂ ਆਪਣੇ ਟੀਚਰ ਸਾਹਿਬਾਨ ਕੋਲ ਜਾਵਾਂਗੇ, ਅਸੀਂ ਪੁੱਛਾਂਗੇ, ਸਾਡੇ ਪੇਰੈਂਟਸ ਦੇ ਬੱਚਿਆਂ ਦੇ ਪੁੱਛਾਂਗੇ, ਅਸੀਂ ਉਹਨਾਂ ਬੱਚਿਆਂ ਨੂੰ ਸਾਰੀ ਫੈਸਿਲਿਟੀ ਦੇਣੀ ਆ। ਸਾਡੇ ਸਕੂਲਾਂ 'ਚ ਸਰਕਾਰੀ 'ਚ ਏਸੀ ਵੀ ਲੱਗ ਰਹੇ ਨੇ। ਕਈ ਪਿੰਡਾਂ ਵਾਲੇ ਦਾਨ ਕਰ ਜਾਂਦੇ ਆ, ਕੋਈ ਦਾਨੀ ਸੱਜਣ ਕਰਦੇ ਆ। ਅਸੀਂ ਅਪੀਲਾਂ ਕਰਦੇ ਆ ਕਿ ਬਈ ਤੁਹਾਡਾ ਸਕੂਲ ਆਓ, ਰਲ ਕੇ ਡਿਵੈਲਪਮੈਂਟ ਹੋਊਗੀ, ਰਲ ਕੇ ਵਧੀਆ ਸਕੂਲ ਬਣਨਗੇ। ਸੋ ਅੱਜ ਬਹੁਤ ਸਾਰਾ ਸਾਨੂੰ ਦੇਖੋ ਕਿੰਨੇ ਸਾਡੀਆਂ ਮਾਵਾਂ ਭੈਣਾਂ ਨੇ। ਇਹੀ ਪਹਿਲਾ ਸਕੂਲ ਹੁੰਦਾ ਬੱਚਿਆਂ ਦਾ, ਉਹ ਤੋਂ ਬਾਅਦ ਆਹ ਸਰਕਾਰੀ ਸਕੂਲ ਹੈ। ਜੇ ਸਾਡੇ ਨਾਲ ਮਾਵਾਂ ਭੈਣਾਂ ਸਾਡੀਆਂ ਤੁਰ ਪਈਆਂ ਤਾਂ ਸਾਡਾ ਪੰਜਾਬ ਰੰਗਲਾ ਪੰਜਾਬ ਬਣਨ ਤੋਂ ਕੋਈ ਨਹੀਂ ਰੋਕ ਸਕਦਾ।